ਜੋਧੇ ਵੱਡੇ ਵਡਾਰੇ ਜਾਪਣ ਖੇਤ ਵਿੱਚ।
ਅੱਜ ਕੱਲ੍ਹ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਤੁਸੀਂ ਦੇਖੀ ਹੋਣੀ, nihang singh ਹੋਮ ਜੱਗ ਕਰਦੇ ਪਏ ਆ, ਅਗਨੀ ਦੀ ਪੂਜਾ ਕਰਦੇ ਆ, ਉਹ ਵੀਡੀਓ ਤੁਸੀਂ ਦੇਖੀ ਹੈ ਜੀ?
ਸਾਨੂੰ ਗੁਰੂ ਸਾਹਿਬ ਨੇ ਇਹਨਾਂ ਚੀਜ਼ਾਂ ਤੋਂ ਰੋਕਿਆ ਵਾ।
ਜੀ, ਫਿਰ ਇਹ ਕੌਣ ਲੋਕ ਨੇ?
ਇਹ ਸਿੰਘਾਂ ਦੇਖੋ, ਸਾਨੂੰ ਬਦਨਾਮ ਕਰਨ ਵਾਲੇ ਬਥੇਰੇ ਤੁਰੇ ਫਿਰਦੇ ਨੇ। ਹੁਣ ਉਹ ਜਿਹੜਾ ਜਿਹੜਾ ਵਿੱਚ ਬੈਠਾ ਅੱਖਾਂ ਮੀਚੀ ਬੈਠਾ, ਉਹ ਹਰਜੀਤ ਸਿੰਘ RSS ਦਾ ਬੰਦਾ, ਉਹ
ਦੁਰਗਾ ਸਭ ਸੰਘਾਰੇ ਰਾਖ ਖੜਗੇ ਲੈ।
ਰਾਮ ਮੰਦਿਰ ਦਾ ਚੱਲਿਆ ਇਹਨਾਂ ਦਾ ਉਦਘਾਟਨ ਦਾ, ਤੈਨੂੰ ਅਸੀਂ ਸਤਿਕਾਰ ਕਰਦੇ ਹਾਂ ਉਹਨਾਂ ਦਾ, ਉਹਨਾਂ ਨੂੰ ਉਹਨਾਂ ਦਾ ਮੁਬਾਰਕ, ਸਾਨੂੰ ਸਾਡਾ ਮੁਬਾਰਕ ਸਾਡਾ। ਉੱਥੇ ਜਾ ਕੇ ਇਹਨੇ ਲੰਗਰ ਲੂੰਗਰ ਲਾਏ, ਉਹਨਾਂ ਦੇ hawan ਵੀ ਸਾਰੇ ਕਰਦਾ ਰਿਹਾ, ਵੀਡੀਓ ਕਈ ਇਹਦੀਆਂ ਵਾਇਰਲ ਹੋਈਆਂ ਨੇ, ਇਹੀ ਬੰਦਾ ਕਰਾ ਰਿਹਾ। ਦੇਖੋ, ਗੁਰੂ ਸਾਹਿਬ ਨੇ ਉਹਨਾਂ ਦਾ ਭਰਮ ਜਿਹੜਾ ਫੈਲਾਇਆ ਜਾ ਰਿਹਾ ਸੀ ਉਹ ਖੰਡਨ ਕੀਤਾ। ਉਹ hawan ਕੁੰਡ ਜਿਹੜਾ ਕਿਸੇ ਨਾ ਪੰਡਤ ਕਹਿੰਦਾ ਸੀ ਮੈਂ ਦੇਵੀ ਪ੍ਰਗਟ ਕਰੂੰਗਾ, ਜਦੋਂ ਇਤਿਹਾਸ ਵਿੱਚ ਇਹੋ ਜ਼ਿਕਰ ਆਉਂਦੇ ਨੇ, ਫਿਰ ਸਾਡਾ ਤਾਂ ਕਿਸੇ ਕੰਮ ਹੀ ਨਾ ਬਣਦਾ ਨਿਹੰਗ ਸਿੰਘਾਂ ਦਾ ਵੀ ਅਸੀਂ hawan ਕੁੰਡ ਖੋਲ੍ਹ ਕੇ ਉਹਦੇ ਵਿੱਚ ਸਮੱਗਰੀ ਪਾਈਏ। ਜਿਹੜੇ ਹੁਣ ਜਿਹੜੇ ਜਿਹੜੇ ਹੋਰ ਅਕਾਲ ਤਖਤ ਤੇ ਬੈਠੇ ਨੇ ਉਹ ਕਰਨ, ਹੋਰ ਬਥੇਰੀਆਂ ਜਥੇਬੰਦੀਆਂ ਨੇ ਬੋਲਣਾ, ਕਿਉਂ ਨਹੀਂ ਬੋਲਦੇ? ਕਾਰਨ ਕੀ ਹੈ?
ਬੇਅੰਤ nihang singh.
ਸਾਰੇ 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 ਜਿਹੜੇ RSS ਦੇ ਹੱਥ ਦਾ ਚੜੇ ਚੜੇ ਹੋਏ ਨੇ, ਕੋਈ ਘੱਟ ਨਹੀਂ ਹੈਗਾ। ਸਾਨੂੰ ਖਤਮ ਕਰਨ ਵਾਸਤੇ ਸਿੱਖ ਧਰਮ ਨੂੰ ਸਾਡੇ ਵਰਗੇ ਬਾਣੇ ਪਾ ਲਏ ਆ, ਸਾਡੇ ਵਰਗੇ ਬਣ ਗਏ ਆ, ਸਾਨੂੰ ਢਾਹ ਲਾਈ ਜਾ ਰਹੇ ਨੇ ਵਾਰ-ਵਾਰ, ਕਦੇ ਕੁਛ ਆਈ ਜਾ ਦਿਖਾਇਆ ਜਾਂਦਾ, ਰੋਜ਼ ਨਿੱਤ ਦੀਆਂ ਵੀਡੀਓ ਆਉਂਦੀਆਂ ਨੇ। ਹੈਲੋ, ਉਹ ਤੁਹਾਡੀ ਖਾਲਸਾ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਭਾਈ ਸਾਹਿਬ।
ਭਾਈ ਸਾਹਿਬ ਜੀ, ਅਮਰੀਕਾ ਤੋਂ ਬੋਲ ਰਹੇ ਸੀ, harpal singh sunam,
ਹਾਂਜੀ ਹਾਂਜੀ,
Punjabi Lok Channel ਤੋਂ ਬੋਲਦੇ ਸੀ। ਪੰਜ ਕੁ ਮਿੰਟ ਤੁਹਾਡੇ ਨਾਲ ਗੱਲ ਕਰਨੀ ਸੀ, ਹੈਗੇ ਟਾਈਮ ਜੀ?
ਕਰ ਲਓ, ਕੋਈ ਗੱਲ ਨਹੀਂ।
ਹਾਂਜੀ, ਅੱਜ ਕੱਲ੍ਹ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਤੁਸੀਂ ਦੇਖੀ ਹੋਣੀ, nihang singh ਹੋਮ ਜੱਗ ਕਰਦੇ ਪਏ ਆ, ਅਗਨੀ ਦੀ ਪੂਜਾ ਕਰਦੇ ਆ, ਉਹ ਵੀਡੀਓ ਤੁਸੀਂ ਦੇਖੀ ਹੈ ਜੀ?
ਦੇਖੀ ਆ।
ਉਹ ਅਸਲ ਸੱਚਾਈ ਕੀ ਹੈ
ਦੇਖੋ, ਅਸਲ ਸੱਚਾਈ ਤਾਂ ਇਹ ਆ ਵੀ ਸਾਨੂੰ ਗੁਰੂ ਸਾਹਿਬ ਨੇ ਇਹਨਾਂ ਚੀਜ਼ਾਂ ਤੋਂ ਰੋਕਿਆ ਵਾ।
ਜੀ? ਫਿਰ ਇਹ ਕੌਣ ਲੋਕ ਨੇ?
ਇਹ ਸਿੰਘਾਂ ਦੇਖੋ, ਸਾਨੂੰ ਬਦਨਾਮ ਕਰਨ ਵਾਲੇ ਬਥੇਰੇ ਤੁਰੇ ਫਿਰਦੇ ਨੇ। ਹੁਣ ਉਹ ਜਿਹੜਾ ਜਿਹੜਾ ਵਿੱਚ ਬੈਠਾ ਅੱਖਾਂ ਮੀਚੀ ਬੈਠਾ, ਉਹ ਹਰਜੀਤ ਸਿੰਘ RSS ਦਾ ਬੰਦਾ, ਉਹ ਮੋਦੀ ਹੋਣਾ ਦਾ ਬੰਦਾ, ਉਹ ਉਹਦਾ ਕਿੰਨਾ ਦਾ ਰੌਲਾ ਉਹਦੇ ਬਾਰੇ ਪਿਆ ਹੋਇਆ। ਸਿਰਫ ਉਹਨੇ ਬਾਣਾ ਪਾਇਆ ਹੋਇਆ ਇੱਕ ਤਕਵਾਜੇ ਉਹਨਾਂ ਕੋਲੇ ਇਹੀ ਨੇ ਸਨਾਤਨੀ ਧਰਮ ਵਾਲੇ, ਉੱਥੇ ਉਹਨਾਂ ਦੇ ਹਿੱਸੇ ਲੈਂਦੇ। ਜਦੋਂ ਆਹ ਰਾਮ ਮੰਦਿਰ ਦਾ ਚੱਲਿਆ ਇਹਨਾਂ ਦਾ ਉਦਘਾਟਨ ਦਾ, ਤੈਨੂੰ ਅਸੀਂ ਸਤਿਕਾਰ ਕਰਦੇ ਹਾਂ ਉਹਨਾਂ ਦਾ, ਉਹਨਾਂ ਨੂੰ ਉਹਨਾਂ ਦਾ ਮੁਬਾਰਕ, ਸਾਨੂੰ ਸਾਡਾ ਮੁਬਾਰਕ ਸਾਡਾ। ਉੱਥੇ ਜਾ ਕੇ ਇਹਨੇ ਲੰਗਰ ਲੂੰਗਰ ਲਾਏ, ਉਹਨਾਂ ਦੇ hawan ਵੀ ਸਾਰੇ ਕਰਦਾ ਰਿਹਾ, ਵੀਡੀਓ ਕਈ ਇਹਦੀਆਂ ਵਾਇਰਲ ਹੋਈਆਂ ਨੇ, ਇਹੀ ਬੰਦਾ ਕਰਾ ਰਿਹਾ।
ਜੀ?
ਦੇਖੋ, ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀਆਂ ਨੂੰ ਇਤਿਹਾਸ ਦੇ ਵਿੱਚ ਆਉਂਦਾ ਜ਼ਿਕਰ, ਅਨੰਦਪੁਰ ਸਾਹਿਬ ਦੀ ਧਰਤੀ ਤੇ ਉੱਥੇ ਕੇਸੋ ਰਾਮ ਪੰਡਤ ਆਇਆ, ਉਹ ਕਹਿੰਦਾ ਮਹਾਰਾਜ ਵੀ ਮਹਾਰਾਜ ਚੰਡੀ ਪ੍ਰਗਟ ਕਰਨੀ ਆ। ਉਹ ਕਹਿੰਦਾ ਵੀ ਇਹ ਸਮਗਰੀ ਲੱਗੂਗੀ, ਉੱਥੇ ਮੈਂ ਹਵਨ ਕਰੂੰਗਾ ਨੈਣਾ ਦੇਵੀ ਵਾਲੇ ਰਾਹ ਤੇ, ਉੱਥੇ ਹਜੇ ਵੀ ਬਣਿਆ ਹੋਇਆ।
ਜੀ
ਉੱਥੇ ਮਹਾਰਾਜ ਤੋਂ ਮਹਾਰਾਜ ਕਹਿੰਦੇ ਕੋਈ ਗੱਲ ਨਹੀਂ, ਤੂੰ ਦੇਵੀ ਪ੍ਰਗਟ ਕਰਕੇ ਦਿਖਾ, ਜਿਹੜਾ ਤੈਨੂੰ ਸਮਾਨ ਦੀ ਭਾਈ ਜ਼ਰੂਰਤ ਆ। ਮਹਾਰਾਜ ਉਹਨਾਂ ਦਾ ਪਖੰਡ ਤੋੜਨਾ ਸੀਗਾ ਭਰਮ ਜਿਹੜਾ ਉਹ ਲੋਕਾਂ ਨੂੰ ਬੋਲਦੇ ਸੀ।
ਜੀ
ਸਤਿਗੁਰਾਂ ਨੇ ਸਾਰੀ ਸਮੱਗਰੀ ਮੰਗਾਈ ਆ ਲੱਖ ਸਵਾ ਲੱਖ ਰੁਪਏ ਦੀ। ਮੈਂ ਇੱਥੇ ਚਾਲੀ ਦਿਨ ਕਰੂੰਗਾ ਜਾਂ ਉਹਨੇ ਤੀਹ ਦਿਨ ਕਿੰਨਾ ਵੀ ਕਿਹਾ। ਉਹ ਜਦੋਂ ਕਰਨ ਲੱਗ ਗਿਆ ਰੋਜ਼ ਹੀ ਉੱਥੇ ਜਾ ਕੇ ਹਵਨ ਕੁੰਡ ਦੇ ਵਿੱਚ ਸਮੱਗਰੀ ਪਾਇਆ ਕਰੇ, ਜੋ ਉਹਨਾਂ ਦਾ ਪਾਉਂਦਾ ਕਰਦੇ ਨੇ ਉਹ। ਤੇ ਜਦੋਂ ਸਮਾਂ ਲੰਘ ਗਿਆ ਜਿਹੜਾ ਉਹਨੇ ਸਮਾਂ ਦਿੱਤਾ ਗੁਰੂ ਸਾਹਿਬ ਨੂੰ, ਨਾ ਪ੍ਰਗਟ ਹੋਈ ਦੇਵੀ। ਫਿਰ ਮਹਾਰਾਜ ਕੋਲੇ ਆ ਗਿਆ। ਮਹਾਰਾਜ ਕਹਿੰਦੇ ਵੀ ਹਜੇ ਤੇਰਾ ਸਮਾਂ ਲੰਘ ਗਿਆ ਭਾਈ ਕੇਸੋ ਪੰਡਤ, ਦੱਸ ਤੂੰ ਦੇਵੀ ਪ੍ਰਗਟ ਨਹੀਂ ਹੋਈ। ਫਿਰ ਬਹਾਨੇ ਬਣਾਉਣ ਵਾਲੇ ਖੜ੍ਹ ਜਾਓ ਜੀ, ਇੱਕ ਦੋ ਦਿਨ ਖੜ੍ਹ ਜਾਓ, ਐਂ ਹੋ ਜਾਓ।
ਜੀ
ਉਹ ਵੀ ਸਮਾਂ ਲੰਘ ਗਿਆ ਮਹਾਰਾਜ। ਫਿਰ ਉਹਦੇ ਮਨ ਦੇ ਵਿੱਚ ਆਇਆ ਵੀ ਹੁਣ ਮਹਾਰਾਜ ਤੋਂ ਮੈਂ ਛੁਟਕਾਰਾ ਪਾਈਏ। ਕਹਿੰਦਾ ਜੀ ਕਿਸੇ ਨੌਜਵਾਨ ਦੀ ਬਲੀ ਦੀ ਜ਼ਰੂਰਤ ਆ, ਜੇ ਬਲੀ ਦਿੱਤੀ ਜਾਵੇ ਤੇ ਤਾਂ ਇਹ ਪ੍ਰਗਟ ਹੋ ਸਕਦੀ ਹੈ। ਉਹਦਾ ਸਿੱਧਾ ਸੀ ਨਿਸ਼ਾਨਾ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਦੇ ਵੱਡੇ ਸਾਹਿਬਜ਼ਾਦੇ ਤੇ ਕਿ ਗੁਰੂ ਸਾਹਿਬ ਨੇ ਇਹ ਕਰਨਾ ਨਹੀਂ, ਦੇਵੀ ਪ੍ਰਗਟ ਹੋਣ ਨਹੀਂ ਹੋ ਜੂ।
ਜੀ।
ਮਹਾਰਾਜ ਕਹਿੰਦੇ ਭਾਈ ਕਿਹਦੀ? ਕਹਿੰਦਾ ਕੋਈ ਚੰਗਾ ਜਪੀ ਤਪੀ ਹੋਵੇ। ਮਹਾਰਾਜ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਕੇਸੋ ਪੰਡਤ ਫਿਰ ਤੂੰ ਹੀ ਤਿਆਰ ਹੋ ਜਾ, ਕੋਈ ਨਹੀਂ ਤੂੰ ਜਿਉਂਦਾ ਹੋ ਜਾਏਗਾ ਜੀ, ਬਾਅਦ ਚ ਤੇਰੀ ਬਲੀ ਦੇ ਦਿੰਦੇ ਆ। ਤੇ ਰਾਤੋਂ ਰਾਤ ਸਾਰਾ ਸਮਾਨ ਛੱਡ ਕੇ ਭੱਜ ਗਿਆ। ਕਹਿੰਦਾ ਕੋਈ ਨਹੀਂ, ਉਹਦੇ ਹਾਮੀ ਭਰਤੀ, ਫਿਰ ਭੱਜ ਗਿਆ ਜੀ ਉਹ ਪੰਡਤ। ਫਿਰ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਉੱਥੇ ਗਏ ਜਿੱਥੇ ਉਹਨੇ ਹਵਨ ਕੁੰਡ ਕਿਹਾ ਸੀ, ਜਿੰਨੀ ਸਮੱਗਰੀ ਉੱਥੇ ਪਈ ਸੀ ਸਾਰੀ ਚੱਕ ਕੇ ਉਹ ਹਵਨ ਕੁੰਡ ਨੇ ਠੋਕੀ, ਇੱਕ ਵੱਡੀ ਸਾਰੀ ਲਾਟ ਨਿਕਲੀ। ਤੇ ਮਹਾਰਾਜ ਨੇ ਫਿਰ ਉਹਦੇ ਕਿਰਪਾਨ ਧੂਹੀ। ਫਿਰ ਮਹਾਰਾਜ ਨੇ ਕਿਹਾ ਵੀ ਹੱਥ ਕਿਰਪਾਨ ਖੰਡੋ ਖੜਕ ਤਵ ਆਤੀ ਸਾਹਿਬ ਸਰੋਤੀ ਜਾਏ ਤੇ ਜਹਿ ਆ ਭਗਵਤੀ ਦੇਵੀ ਆ, ਹੋਰ ਕਿਹੜੀਆਂ ਇੱਥੇ ਦੇਵੀਆਂ ਪ੍ਰਗਟ ਹੋਣੀਆਂ ਸੀਗੀਆਂ। ਦੇਖੋ ਗੁਰੂ ਸਾਹਿਬ ਨੇ ਉਹਨਾਂ ਦਾ ਭਰਮ ਜਿਹੜਾ ਫੈਲਾਇਆ ਜਾ ਰਿਹਾ ਸੀ ਉਹ ਖੰਡਨ ਕੀਤਾ। ਉਹ ਹਵਨ ਕੁੰਡ ਜਿਹੜਾ ਕੇਸੋ ਰਾਮ ਪੰਡਤ ਕਹਿੰਦਾ ਸੀ ਮੈਂ ਦੇਵੀ ਪ੍ਰਗਟ ਕਰੂੰਗਾ। ਜਦੋਂ ਇਤਿਹਾਸ ਵਿੱਚ ਇਹੋ ਜ਼ਿਕਰ ਆਉਂਦੇ ਨੇ ਫਿਰ ਸਾਡਾ ਤਾਂ ਕਿਸੇ ਕੰਮ ਹੀ ਨਾ ਬਣਦਾ ਨਿਹੰਗ ਸਿੰਘਾਂ ਦਾ ਵੀ ਅਸੀਂ ਹਵਨ ਕੁੰਡ ਖੋਲ੍ਹ ਕੇ ਉਹਦੇ ਵਿੱਚ ਸਮੱਗਰੀ ਪਾਈਏ।
ਨਹੀਂ, ਫਿਰ ਤੁਹਾਨੂੰ ਲੱਗਦਾ ਨਹੀਂ ਪੰਥ ਨੂੰ ਇਹਨਾਂ ਦੇ ਵਿਰੁੱਧ ਕੋਈ ਕਾਰਵਾਈ ਹੋਣੀ ਚਾਹੀਦੀ ਹੈ, ਜਾਂ ਤੁਸੀਂ ਕੋਈ ਇਸ ਵਿਰੁੱਧ ਕੋਈ ਅਕਾਲ ਤਖਤ ਸਾਹਿਬ ਦੇ ਉੱਤੇ ਜਾ ਕੇ ਇਹਨਾਂ ਦੀ ਕੋਈ ਸ਼ਿਕਾਇਤ ਵਗੈਰਾ ਕਰੋਗੇ?
ਜਿਹੜੇ ਹੁਣ ਜਿਹੜੇ ਜਿਹੜੇ ਹੋਰ ਅਕਾਲ ਤਖਤ ਤੇ ਬੈਠੇ ਨੇ ਉਹ ਕਰਨ।
ਹੋਰ ਬਥੇਰੀਆਂ ਜਥੇਬੰਦੀਆਂ ਨੇ ਬੋਲਣਾ, ਕਿਉਂ ਨਹੀਂ ਬੋਲਦੇ? ਸਾਰੇ ਇਸ ਇੱਕ ਦੂਜੇ ਦੇ ਇਸ ਸੰਪਰਕ ਦੇ ਕਾਰਨ ਕਾਰਨ ਕੀ ਹੈ?
ਤੁਸੀਂ ਕੀ ਕਾਰਨ ਮੰਨਦੇ ਹੋ? ਦੇ ਦੇਖੋ ਹੋਰ ਬੇਅੰਤ ਬੇਅੰਤ nihang singh
ਸਾਰੇ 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 ਜਿਹੜੇ RSS ਦੇ ਹੱਥ ਦਾ ਚੜੇ ਚੜੇ ਹੋਏ ਨੇ, ਕੋਈ ਘੱਟ ਨਹੀਂ ਹੈਗਾ। ਸਰਕਾਰਾਂ ਨੇ ਸਾਰੇ ਦਾ ਕੁਝ ਨੂੰ ਕੁਛ ਕਰਿਆ, ਦਾਅਵੇ ਦਿੱਤੇ ਹੋਏ ਨੇ। ਜੇ ਅਸਲ ਖਾਲਸਾ ਪੰਥ ਹੁੰਦਾ, ਇਹੋ ਜਿਹੇ ਘਿਨਾਉਣੇ ਕੰਮ ਨਾ ਹੁੰਦੇ। ਕਿਤੇ ਗੁਰੂ ਸਾਹਿਬ ਦੇ ਬਾਣੇ ਪਾ ਕੇ ਕਦੇ ਕੁਛ ਕਰਦੇ ਨੇ, ਕਦੇ ਕੁਛ ਕਰਦੇ ਨੇ, ਜਾਂ ਹੋਰ ਗੁਰੂ ਘਰਾਂ ਦੇ ਵਿੱਚ ਜਾ ਕੇ ਬੇਅਦਬੀਆਂ ਹੁੰਦੀਆਂ ਨੇ, ਕਿਤੇ ਜੋਗੇ ਹੁੰਦੇ ਨੇ, ਜਾਂ ਕਿਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਰੂਪਾਂ ਦੇ ਬੇਅਦਬੀ ਹੁੰਦੀ ਹੈ। ਇਹੋ ਜਿਹੇ ਕੁਛ ਜੇ ਸਾਡੇ ਸਿੰਘ ਜਾਗਦੇ ਹੋਏ, ਦਲ ਪੰਥ ਜਾਗਦੇ ਹੁੰਦੇ ਨਾ, ਫਿਰ ਇਹੋ ਜਿਹਾ ਕੁਛ ਨਾ ਹੁੰਦੇ। ਇਹ
ਜੀ ਜੀ ਪਿਛਲੇ ਦਿਨੀ ਕੁਝ ਜਿਹੜੇ ਡੇਰੇਦਾਰ ਨੇ, ਬਾਬੇ ਸਾਹਿਬ ਨੇ, ਉਹ ਵੀ RSS ਦੇ ਸ਼ਿਵਰਾਂ ਦੇ ਵਿੱਚ ਸੋਹਾਂ ਚੁੱਕਦੇ ਦੇਖੇ ਗਏ ਨੇ। ਉਹ ਵੀ ਤੁਸੀਂ ਫੋਟੋਆਂ ਵੀਡੀਓ ਤਾਂ ਦੇਖੀਆਂ ਹੀ ਹੋਣੀਆਂ।
ਉਹ ਤਾਂ ਦੇਖਦੇ ਹੀ ਆ ਹੁਣ ਰੋਜ਼ ਹੀ ਤੇ ਸਾਰਾ ਕੁਛ। ਤੁਹਾਨੂੰ ਜਦੋਂ ਰਲ ਗੱਡ ਹੋ ਗਿਆ ਸਾਡੇ ਦੇ ਵਿੱਚ, ਸਾਡੇ ਵਿੱਚ ਘੁਸਪੈਠ ਹੋ ਗਈ ਆ RSS ਦੀ, ਠੀਕ ਆ ਨਾ?
ਜੀ।
ਤੇ ਜਿੰਨਾ ਕੁ ਚੰਗਾ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇਖੋ ਆਉਣਾ ਨਹੀਂ, ਅਕਾਲੀ ਫੂਲਾ ਸਿੰਘ ਵਰਗਾ, ਓਨਾ ਚਿਰ ਗੱਲ ਨਹੀਂ ਬਣਦੀ। ਜਦੋਂ ਕੋਈ ਚੜ੍ਹਦੀ ਕਲਾ ਜਥੇਦਾਰ ਆ ਗਿਆ ਨਾ, ਇਹ ਫਿਰ ਸਾਰਾ ਜਿਹੜਾ ਸਾਡੇ ਵਿੱਚ ਰਲ ਕੱਢ ਹੋਇਆ, ਜਿਹੜਾ ਸਾਡੇ ਵਿੱਚ ਪਖੰਡਬਾਜ਼ ਵੜਿਆ ਹੋਇਆ, ਇਹ ਸਾਰਾ ਕੁਝ ਫੇਰ ਹੀ ਨਿਕਲੂਗਾ। ਬਹੁਤ ਕੁਛ ਹੋ ਰਿਹਾ, ਠੀਕ ਆ, ਸਾਨੂੰ ਢਾਹ ਲਾਈ ਜਾ ਰਹੀ ਆ, ਬਹੁਤ ਕੁਛ ਜਿਹੜਾ ਹੈਗਾ ਸਾਨੂੰ ਖਤਮ ਕਰਨ ਵਾਸਤੇ ਸਿੱਖ ਧਰਮ ਨੂੰ ਸਾਡੇ ਵਰਗੇ ਬਾਣੇ ਪਾ ਲਏ ਆ, ਸਾਡੇ ਵਰਗੇ ਬਣ ਗਏ ਆ, ਸਾਨੂੰ ਢਾਹ ਲਾਈ ਜਾ ਰਹੇ ਨੇ ਵਾਰ-ਵਾਰ, ਕਦੇ ਕੁਛ ਆਈ ਜਾ ਦਿਖਾਇਆ ਜਾਂਦਾ, ਰੋਜ਼ ਨਿੱਤ ਦੀਆਂ ਵੀਡੀਓ ਆਉਂਦੀਆਂ ਨੇ। ਤੇ ਆਵਾਜ਼ ਜਿਹੜੇ ਲੋਕ ਆ ਉਹਨਾਂ ਨੂੰ ਬੁਲੰਦ ਕਰਨੀ ਚਾਹੀਦੀ ਹੈ। ਇਹਦੇ ਵਿੱਚ ਜਿਹੜੀਆਂ ਜਥੇਬੰਦੀਆਂ ਨੇ ਚੱਲਦੀਆਂ ਨੇ, ਉਹਨਾਂ ਨੂੰ ਵੀ ਇਹਦੇ ਬਾਰੇ ਨਿਰਣਾ ਲੈਣਾ ਚਾਹੀਦਾ ਵੀ ਉਹ ਜਿਹੜੇ ਪਖੰਡ ਕਰਦੇ ਨੇ ਤੇ ਉਹ ਰੋਕੇ ਜਾਣ।
ਚਲੋ ਬਹੁਤ ਧੰਨਵਾਦ ਜੀ ਸਿੰਘ ਸਾਹਿਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਲਸਾ ਵਾਹਿਗੁਰੂ।